ਜਿਹੜਾ ਯੋਧ ਨਸ਼ਾ ਵਿਰੋਧ ਦੇ ਵਿੱਚ ਬਹੁਤ ਵਧੀਆ ਜਿਹੜੀ ਆਪਾਂ ਨੂੰ ਇਹਦੀ ਰਿਕਵਰੀ ਹੋਈ ਹੈ ਇਸ ਦੀ ਸਫਲਤਾ ਮਿਲੀ ਹੈ ਸੀਆਈਏ ਵੱਲੋਂ ਸੀਏ ਦੀ ਸਾਰੀ ਟੀਮ ਐਸਪੀ ਡੀ ਸਾਹਿਬ ਡੀਐਸਪੀ ਸਿਟੀ ਤੇ ਸੀਏ ਇਨਚਾਰਜ ਤੇ ਸਾਰੀ ਜਿਹੜੀ ਟੀਮ ਮੇਰੇ ਨਾਲ ਖੜੇ ਇਹਨਾਂ ਨੇ ਇੱਕ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇੱਕ ਰਾਜ ਸਿੰਘ ਔਰ ਫਰਾਜੂ ਉਮਰ ਕਰੀਬ 34 ਸਾਲ ਉਹਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 16 ਦਰਜ ਕੀਤਾ ਸਿਟੀ ਥਾਣਾ ਸਿਟੀ ਦੇ ਵਿੱਚ ਤੇ ਇਹਦੇ ਵਿੱਚ ਅ ਇਹਨਾਂ ਨੂੰ 2 ਕਿਲੋ 306 ਗ੍ਰਾਮ ਹੈਰਨ ਇੱਕ ਮੋਬਾਈਲ ਫੋਨ ਇੱਕ ਮੋਟਰਸਾਈਕਲ ਇਹਨਾਂ ਦਾ ਬਰਾਮਦ ਹੋਇਆ ਤੇ ਰਾਜ ਸਿੰਘ ਔਰ ਰਾਜੂ ਨੂੰ ਇਹਦੇ ਗ੍ਰਿਫਤਾਰ ਕੀਤਾ ਇਥੇ ਜਿਹੜਾ ਰਾਜ ਸਿੰਘ ਔਰ ਰਾਜੂ ਆ ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਇੱਕ 7 ਕਿਲੋ 110 ਗ੍ਰਾਮ ਹੈਰਨ ਦਾ ਮੁਕੱਦਮਾ ਨੰਬਰ 40 ਹੈ ਥਾਣਾ ਸਦਰ ਫੋਜਪੁਰ ਦਾ 2021 ਦਾ ਤੇ ਇੱਕ ਮਕਦਮਾ ਨੰਬਰ 17 2024 ਦਾ ਜਿਹਦੇ ਵਿੱਚ 300 ਗ੍ਰਾਮ ਹੈਰੋਇਨ ਹੈ ਤੇ ਇਹ ਇਹਦੇ ਤੇ ਦੋ ਮਕਦਮੇ ਪਹਿਲਾਂ ਵੀ ਦਰਜ ਹੈ ਤੇ ਇਵੇਂ ਹੀ ਇੱਕ ਹੋਰ ਵਧੀਆ ਵੱਡੀ ਸਫਲਤਾ ਹਾਸਲ ਹੋਈ ਜਦੋਂ CIA ਵੱਲੋਂ ਹੀ SPD ਸਾਹਿਬ ਤੇ DSP ਸਿਟੀ ਦੀ ਸੁਪਰਵੀਜ਼ਨ ਦੇ ਵਿੱਚ ਇੱਕ 5 ਕਿਲੋ 562 ਗ੍ਰਾਮ ਹੈਰੋਇਨ ਜਿਹੜੀ ਕਿ ਡਰੋਨ ਰਾਹੀਂ ਪਰ ਉਹ ਪਾਕਿਸਤਾਨ ਸਾਈਡ ਤੋਂ ਆਈ ਸੀ ਉਸ ਉਦੇ ਵਿੱਚੋਂ ਬਰਾਮਦਗੀ ਕੀਤੀ ਹੈ ਤੇ ਇਹਦੇ ਵਿੱਚ ਸਾਨੂੰ ਬਹੁਤ ਹੀ ਐਕਟਿਵ ਲੀਡਸ ਮਿਲਿਆ ਹੈ ਜਿਹੜੇ ਬੰਦੇ ਨੇ ਇਹ ਮੰਗਵਾਈ ਸੀ ਜਿੱਨਾਂ ਦੀ ਹੈਰਨ ਆਇਆ ਹੈ ਉਸ ਸਮਗਲਰ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ ਸਰ ਜੀ ਰਾਜੂ ਹੈਗਾ ਉਹ ਜੇਲ੍ਹ ਚੋਂ ਆਇਆ ਜਾਂ ਪਹਿਲਾਂ ਜੇਲ੍ਹ ਚ ਨਹੀਂ ਸੀਗਾ ਜਾਂ ਪਘੋੜਾ ਸੀ ਕਿਤੇ ਇਹ ਜੇਲ੍ਹ ਜੇਲ੍ਹ ਸੀਗਾ ਜੀ ਤੇ 9ਵੇਂ ਮਹੀਨੇ ਇਹ ਬੈਲ ਆਊਟ ਹੋਇਆ ਆਉਂਦੀ ਸਰ ਫਿਰ ਸਰ ਇਹਨੂੰ ਸ਼ੁਰੂ ਕਰਤਾ ਹਾਂ ਆ ਦੇਖੋ ਜੀ ਪਹਿਲਾਂ ਇਹ ਬਿਲਕੁਲ ਬਿਲਕੁਲ ਹਰ ਜਿਹੜੀ 5 ਕਿਲੋ 562 ਗ੍ਰਾਮ ਦਾ ਹੋਇਆ ਸਰ ਉਹ ਡ੍ਰੋਨ ਨਹੀਂ ਆਈ ਹੈ ਜੀ ਹਾਂ ਜੀ ਜੀ ਡ੍ਰੋਨ ਨਹੀਂ ਆਈ ਹੈ ਪਾਕਿਸਤਾਨ ਤੇ ਸਰ ਡ੍ਰੋਨ ਵੀ ਨਾਲ ਬਰਾਮਦ ਹੋਇਆ ਨਹੀਂ ਡ੍ਰੋਨ ਨਹੀਂ ਬਰਾਮਦ ਹੋਇਆ ਪਰ ਉਹ ਜਿਹੜਾ ਸਾਰੀ ਪੈਕਿੰਗ ਵਗੈਰਾ ਤੇ ਉਹ ਉਥੋਂ ਕਲੀਅਰ ਹੁੰਦਾ ਵੀ ਇਹ ਡ੍ਰੋਨ ਨਹੀਂ ਆਈ ਹੈ ਸਰ ਮਾਮਲਾ ਜਿਹੜੀ ਲਾਈਟ ਜਿਹੜੀਆਂ ਜਲ ਰਹੀਆਂ ਸੀਗੀਆਂ ਮੋਬਾਈਲ ਦੀਆਂ ਉਸ ਤੋਂ ਬਾਅਦ ਉਹਨੂੰ ਕੈਚ ਕਰਦੇ ਹੋਏ ਜਾਂ ਉੱਪਰ ਡ੍ਰੋਨ ਦੀ ਆਵਾਜ਼ ਆਈ ਉਹਨੂੰ ਕੈਚ ਕਰਦੇ ਹੋਏ ਇਹ ਚੀਜ਼ ਫੜੀ ਗਈ ਹੈ ਜੀ ਬਿਲਕੁਲ ਜੀ ਸਰ ਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਇਨਫੋਰਮੇਸ਼ਨ ਬੇਸ ਸਾਡੇ CIA ਦੀ ਟੀਮ ਉੱਥੇ ਸੀ ਤੇ ਜਦੋਂ ਇਹਨਾਂ ਨੂੰ ਡਰੋਨ ਦੀ ਆਵਾਜ਼ ਵਗੈਰਾ ਵੀ ਸੁਣੀ ਆ ਉੱਥੇ ਤੇ ਉਸ ਉਸ ਨੂੰ ਦੇਖਦੇ ਹੋਏ ਇਹ ਇਹਨਾਂ ਨੇ ਉਸ ਇਲਾਕੇ ਦੇ ਵਿੱਚ ਘੇਰਾਬੰਦੀ ਕੀਤੀ ਤੇ ਜਿੱਥੋਂ ਹਾਂ ਸ਼ੁਰੂਆਤ ਕੀਤੀ ਹੋਈ ਹੈ 5.5 ਕਿਲੋ ਵਾਲੇ ਚ ਨਾਮ ਲਓ ਮਸਰ ਇੱਕ ਖੇਤ 'ਚ ਡਿੱਗੀ ਉਸ ਖੇਤ ਵਾਲੇ ਦੀ ਕੋਈ ਸ਼ੱਕ ਜਾਂ ਵੈਸੇ ਨਹੀਂ ਇਹਦੇ ਵਿੱਚ ਅਸੀਂ ਹਜੇ ਉਹਨੂੰ ਡਿਸਕਲੋਜ਼ ਨਹੀਂ ਕਰ ਰਹੇ ਸਰ ਪਾਰਟ ਆਫ ਇਨਵੈਸਟੀਗੇਸ਼ਨ ਪਰ ਸਾਨੂੰ ਪਤਾ ਲੱਗ ਗਿਆ ਉਸ ਦਾ ਆਇਡੈਂਟੀਫਾਈ ਹੋ ਗਏ ਜਿਹੜੇ ਬੰਦੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ